ਚੁਣਾਵ ਨਿਸ਼ਾਨ ਮੋਬਾਈਲ, ਵਾਰਡ ਨੰਬਰ ਅੱਠ ਦੇ ਆਜ਼ਾਦ ਉਮੀਦਵਾਰ। ਭਾਜੀ ਜਿੰਦਾਬਾਦ! ਸੰਜੀਵ ਕੁੰਦਰਾ ਭਾਜੀ ਜਿੰਦਾਬਾਦ! ਸੰਜੀਵ ਕੁੰਦਰਾ ਭਾਜੀ ਜਿੰਦਾਬਾਦ! ਜਿੱਤੂਗਾ ਮੈਂ ਜਿੱਤੂਗਾ, ਮੋਬਾਈਲ ਵਾਲਾ ਜਿੱਤੂਗਾ।
ਤੇ ਕੀ ਨਾਂ ਜੀ ਆਪਣਾ?
ਅਸ਼ੋਕ ਕੁਮਾਰ ਡੀਡਵਾਨੀਆ।
ਨੰਬਰ ਕਿਹੜੀ?
ਅੱਠ ਨੰਬਰ ਵਾਰਡ ਤੇ ਹਾਂ। ਸਾਰੇ ਭਾਰਗਵ ਸਮਾਜ ਅਸੀਂ ਸੰਜੀਵ ਕੁੰਦਰਾ ਜੀ ਨਾਲ ਹਾਂ ਔਰ ਮੋਬਾਈਲ ਦੇ ਸਮਰਥਨ ਕਰਦੇ ਹਾਂ ਪੂਰੇ।
ਕੀ ਵਾਰਡ ਵਾਸੀਆਂ ਨੂੰ ਕੀ ਬੇਨਤੀ ਕਰਨਾ?
ਅਸੀਂ ਤੇ ਕਹਿੰਦੇ ਸਾਰੇ ਜਿਹੜੇ ਮਿੱਤਰ ਪ੍ਰੇਮੀ ਹੈ, ਸਾਰੇ ਵਾਰਡ ਵਾਸੀ ਹੈ, ਸਾਰੇ ਇਹਨਾਂ ਪੂਰਾ ਸਹਿਯੋਗ ਦੇਵੇ, ਠੀਕ ਨੇ। ਇਹ ਆਪਣੇ ਤਨ ਮਨ ਨੂੰ ਪੂਰੇ ਸਮਾਜ ਦੇ ਮੈਂਬਰ, ਪੂਰੀ ਭਾਰਗਵ ਸਮਾਜ ਇਹਨਾਂ ਦੇ ਨਾਲ ਹੈ, ਠੀਕ ਨੇ। ਔਰ ਬਾਕੀ ਸਾਡੇ ਮਿੱਤਰ ਪ੍ਰੇਮੀ ਸਾਰਿਆਂ ਨੂੰ ਅਸੀਂ ਕਹਾਂਗੇ ਕਿ ਵਾਰਡ ਨੰਬਰ ਅੱਠ ਦੇ ਸੰਜੀਵ ਕੁੰਦਰਾ ਜੀ ਨੂੰ ਵੋਟ ਦੇਵੇ ਔਰ ਇਹ ਸਾਨੂੰ ਜਿਤਾਵੇ।
ਸਾਰੇ ਦੇ। ਵਾਰਡ ਨੰਬਰ ਅੱਠ 'ਚ ਕਾਫੀ ਕੰਮ ਕਰਾਏ ਇਹਨੇ।
ਕਾਫੀ ਕੰਮ ਕੀਤਾ।
ਇਸ ਤੋਂ ਪਹਿਲਾਂ ਵੀ ਮਤਲਬ ਕਿ ਲੋਕਡਾਊਨ ਹੋਇਆ ਸੀ, ਉਦੋਂ ਵੀ ਬੜੀ ਮਦਦ ਕੀਤੀ ਇਹਨਾਂ ਨੇ ਸਮਾਜ ਦੀ, ਸਾਡੀ ਵੀ ਤੇ ਵਾਰਡ ਅੱਠ ਨੰਬਰ ਦੇ ਵਿੱਚ ਵੀ, ਤੇ ਅਸੀਂ ਇਹਨਾਂ ਦੇ ਮੋਬਾਈਲ ਨੂੰ
आज जो भी रोशनी है सारी जो भी रोशनी है सभी
ਜਿਤਾਵਾਂਗੇ। ਮੋਬਾਈਲ।
ਕਿੰਨੇ ਲੰਮੇ ਸਮੇਂ ਤੋਂ ਵਾਰਡ 'ਚ ਵਿਚਰਦੇ ਆ ਰਹੇ ਨੇ?
ਇਹ ਕਮ ਸੇ ਕਮ ਇਹਨਾਂ ਨੂੰ ਤੀਹ ਤਿੰਨ ਸਾਲ ਹੋ ਗਏ ਲਗਭਗ ਆ ਸਾਨੂੰ ਵੇਖਦੇ ਨੂੰ, ਤਿੰਨ ਸਾਲ ਤੋਂ ਕਾਫੀ।
ਜਦੋਂ ਲੋਕ ਘਰਾਂ 'ਚ ਵੜ ਕੇ ਬਹਿ ਗਏ ਸੀ, ਐਮਸੀਆਂ ਨੇ ਵਿਸਾਰ ਨਹੀਂ ਲਈ, ਕੀ ਕੁੰਦਰਾ ਜੀ ਨੇ ਉਦੋਂ ਇੱਥੇ ਵਾਰਡ ਵਾਸੀਆਂ ਨੂੰ ਪੂਰਾ
ਵਾਰਡ ਪੂਰਾ ਸਹਿਯੋਗ ਦਿੱਤਾ ਜੀ।
ਪੂਰਾ ਸਹਿਯੋਗ ਦਿੱਤਾ ਜੀ।
ਹਰ ਘਰ ਘਰ ਜਾ ਕੇ ਇਹਨਾਂ ਨੇ ਸਮਾਨ ਜੋ ਵੀ ਇਹਨਾਂ ਕੋਲ ਬਣਿਆ ਵਾ, ਇਹਨਾਂ ਨੇ ਫੁੱਲ ਸੇਵਾ ਕੀਤੀ ਹੈ, ਆਪਣੇ ਕੋਲੋਂ ਕੀਤੀ ਹੈ।
ਸਹਿਯੋਗ ਦਿੱਤੀ ਸੀ ਪੂਰਾ।
ਇੰਨਾ ਲੰਬਾ ਸਮਾਂ ਸੇਵਾ ਕਰਨ ਤੋਂ ਬਾਅਦ ਕੀ ਆਪਾਂ ਨੂੰ ਲੱਗਦਾ ਵੀ ਆਪਾਂ ਤੇ ਪਾਉਣੀਆਂ ਹੀ ਪਾਉਣੀਆਂ ਤੇ ਹੋਰਾਂ ਨੂੰ ਜਾਂ ਵੋਟਾਂ ਵੀ?
ਬਿਲਕੁਲ।
ਪੂਰੇ ਬਣ ਗਏ, ਪੂਰੇ ਬਣ ਗਏ ਜੀ ਸਾਰੇ ਲੋਕੀ ਨਾਲ ਇਹਨਾਂ ਦੇ।
ਅੱਠ ਨੰਬਰ ਵਾਰਡ ਖੁੱਲੇ ਦਿਲ ਨਾਲ ਇਹਨਾਂ ਦੇ ਨਾਲ ਹੈ ਤੇ ਸਦਾ ਹੀ ਨਾਲ ਰਹੂਗੀ।
ਅੱਜ ਤੁਹਾਡਾ ਮਤਲਬ ਅ, ਪੰਡਤ ਬਰਾਦਰੀ ਦੇ ਸਾਰੇ ਜਿੰਨੇ ਲੋਕ
ਸਾਰੇ ਜਿੰਨੇ ਵੀ ਹੈਗੇ ਇਹ ਭਾਰਤ ਸਮਾਜ
ਉਸ ਤੋਂ ਬਾਅਦ ਅਸੀਂ ਸਾਡੇ ਮਿੱਤਰ ਪ੍ਰੇਮੀ ਹੈ ਜਿਹਨੇ ਲੋਕਾਂ ਸਾਰਿਆਂ ਨੂੰ ਕਹਾਂਗੇ ਕਿ ਸੰਜੀਵ ਕੁੰਦਰਾ ਜੀ ਨੂੰ ਵੋਟ ਪਾ ਕੇ ਵਿਜੇ ਬਣਾਓ ਜੀ।
ਕੁੰਦਰਾ ਸਾਹਿਬ ਕੁੰਦਰਾ ਸਾਹਿਬ
ਜਿੰਦਾਬਾਦ! ਜਿੰਦਾਬਾਦ!
ਵਾਰਡ 'ਚ ਪਹੁੰਚੇ ਜੇ, ਇਹਨਾਂ ਦਾ ਜਿਹੜਾ ਪੂਰਾ ਸਮਾਜ ਹੈ ਉਹ ਤੁਹਾਡੀ ਸਪੋਰਟ ਕਰਦਾ ਵਾ, ਕੀ ਧੰਨਵਾਦ ਦੇ ਸ਼ਬਦਾਂ ਦੇ ਇਹਨਾਂ ਨੂੰ ਕਹਿਣਾ ਚਾਹੋਗੇ?
ਮੈਂ ਕਾਫੀ ਸਮੇਂ ਤੋਂ ਇਹਨਾਂ ਦੇ ਨਾਲ ਮਿਲ ਰਿਹਾ, ਭਾਰਗਵ ਸਮਾਜ ਨਾਲ ਦੋ ਹਜ਼ਾਰ ਪੰਦਰਾਂ ਤੋਂ ਹੀ ਲਗਭਗ ਇਹਨਾਂ ਦੇ ਨਾਲ ਆ। ਹਰ ਵੇਲੇ ਇਹ ਮੇਰੇ ਨਾਲ ਰਹਿੰਦੇ ਆ ਤੇ ਮੈਂ ਇਹਨਾਂ ਨਾਲ ਰਹਿਣਾ। ਮੈਨੂੰ ਪੂਰੀ ਉਮੀਦ ਹੈ ਇਹ ਦਿਲੋਂ ਤਨੋਂ ਮਨੋਂ ਮੇਰਾ ਸਾਥ ਦੇਣਗੇ ਤੇ ਇਸ ਵਾਰ 'ਚ ਆਪਣੀ ਸਾਰੇ ਪਰਿਵਾਰ ਅਤੇ ਭਾਰਗਵ ਸਮਾਜ ਵੱਲੋਂ ਇਹ ਮੈਨੂੰ ਸਮਰਥਨ ਵੀ ਦੇ ਰਹੇ ਆ ਤੇ ਹੋਰ ਜਿਹੜੇ ਇਹਨਾਂ ਦੇ ਸਾਥੀ ਆ, ਵੀਰ ਭਰਾ ਜਿੰਨੇ ਵੀ ਕੋਲ ਕੋਲ ਆ, ਉਹਨਾਂ ਦੀਆਂ ਵੋਟਾਂ ਵੱਧ ਚੜ ਕੇ ਪਵਾਉਗੇ ਤੇ ਮੋਬਾਈਲ ਨੂੰ ਕਾਮਯਾਬ ਕਰੋਗੇ।
ਕੀ ਦੇਖਦੇ ਜੇ ਇੱਕ ਪਰਿਵਾਰ ਜਾਂ ਇੱਕ ਫੈਮਿਲੀ ਜਦੋਂ ਸ਼ਾਮਲ ਹੁੰਦੀ ਹੈ ਤੇ ਬੰਦੇ ਦੀ ਜਿੱਤ ਯਕੀਨੀ ਬਣ ਜਾਂਦੀ, ਤੁਹਾਡੇ ਤੇ ਪੂਰਾ ਸਮਾਜ ਹੀ ਹੱਕ 'ਚ ਆ ਗਿਆ।
ਇਹ ਇਹ ਸਮਾਜ ਨਹੀਂ ਹੈ, ਇਹ ਸਾਰਾ ਵਾਰਡ ਹੀ ਆ। ਇਹ ਵਾਰਡ ਦੇ ਵਿੱਚ ਨੀਅਰ ਅਬਾਊਟ ਇਹਨਾਂ ਡੇਢ ਦੋ ਸੌ ਵੋਟ ਆ, ਜਿਹੜੀ ਇੱਕ ਤਰਫਾ ਹੀ ਮੋਬਾਈਲ ਨੂੰ ਪਾਊਗੀ ਤੇ ਉਹਨੂੰ ਕਾਮਯਾਬ ਕਰੂਗੀ।
ਸੰਜੀਵ ਕੁੰ- ਕੁੰਦਰਾ ਜੀ ਮਤਲਬ ਇਹਨਾਂ ਦੀਆਂ ਮਤਲਬ ਉਮੀਦਾਂ ਤੇ ਕਿਵੇਂ ਖਰਾ ਉਤਰਨਗੇ, ਜਿੱਤ ਦਾ ਸਿਹਰਾ ਬੰਨ੍ਹਣਗੇ?
ਮੇਰੀ ਕੋਸ਼ਿਸ਼ ਹੋਊਗੀ ਕਿ ਜਿਹੜੇ ਵੀ ਕੰਮ ਇਹਨਾਂ ਨੂੰ ਪਾਊਗੇ, ਮੈਂ ਹਰ ਵੇਲੇ ਇਹਨਾਂ ਵੇਲੇ ਹਾਜ਼ਰ ਰਵਾਂ, ਹਰ ਵੇਲੇ ਇਹਨਾਂ ਕੋਲ, ਤਾਂ ਕਿ ਇਹਨਾਂ ਨੂੰ ਦਿਨ ਰਾਤ ਕੋਈ ਵੀ ਪ੍ਰੋਬਲਮ ਆਵੇ।
ਉਤਰਾ ਵੀ ਸਾਡੇ ਦੁੱਖ ਸੁੱਖ ਦੇ ਸਾਡੇ ਭਾ- ਭਾਗੀਦਾਰ ਹੈ ਸਾਡੇ।
ਕੁੰਦਰਾ ਜੀ, ਭਾਰਗਵ ਸਮਾਜ ਦਾ ਸਮਰਥਨ ਮਿਲ ਚੁੱਕਾ ਵਾ, ਬਾਕੀ ਵਾਰਡ ਦੇ ਵਿੱਚ ਕਿਸ ਤਰ੍ਹਾਂ ਦਾ ਤੁਹਾਨੂੰ ਹੁੰਗਾਰਾ ਮਿਲ ਰਿਹਾ?
ਇਹ ਸਰ ਹਾਲੇ ਸ਼ੁਰੂਆਤ ਆ, ਅੱਗੇ ਅੱਗੇ ਜਿੱਦਾਂ ਜਿੱਦਾਂ ਇਲੈਕਸ਼ਨ ਅੱਗੇ ਜਾਊਗੀ, ਇੱਕ ਤਰਫਾ ਹੀ ਇਲੈਕਸ਼ਨ ਦਾ ਰਿਜ਼ਲਟ ਹੋਊਗਾ, ਸਾਰਾ ਵਾਰਡ ਇੱਕ ਤਰਫਾ ਹੀ ਚੱਲੂਗਾ ਜੀ।
ਇਸ ਕੀ ਅਪੀਲ ਜਾਂਦੇ ਜਾਂਦੇ ਕਰਨੀ ਚਾਹੋਗੇ ਹੋਰ ਆਪਣੇ ਵਾਰਡ ਵਾਸੀਆਂ ਨੂੰ?
ਮੈਂ ਤੇ ਇਹੋ ਹੀ ਅਪੀਲ ਕਰਨੀ ਚਾਹੂੰਗਾ ਕਿ ਜਿਹੜਾ ਤੁਹਾਡੇ ਵਾਰਡ 'ਚ ਕੰਮ ਕਰਦਾ ਜਾਂ ਤੁਹਾਡੇ ਨਾਲ ਦਿਨ ਰਾਤ ਤੁਰਦਾ ਵਾ, ਉਹਦਾ ਸਾਥ ਦਿਓ। ਜਿਹੜਾ ਚੱਲੂਗਾ ਨਾਲ, ਉਹਦਾ ਸਾਥ ਹੋਊਗਾ। ਤੁਸੀਂ ਉਹਦੇ ਨਾਲ ਜੇ ਤੇ ਉਹ ਤੁਹਾਡੇ ਨਾਲ ਆ।